ਭਾਈ ਨਿਸ਼ਾਨ ਸਿੰਘ ਮੇਰਾ ਨਾਮ।
ਕੀ ਗੱਲ ਹੋਈ ਹੈ?
ਗੱਲ ਵੇਖੋ ਜੀ, ਇਹ ਥੋੜ੍ਹੇ ਚਿਰ ਅੱਗੇ ਮਤਲਬ ਕਿ ਘਰੇ ਗਿਆ ਵਾ, ਘਰੋਂ ਅੱਡੇ ਤੇ ਆਇਆ ਵਾ ਤੇ ਅੱਡੇ ਤੇ ਸਾਨੂੰ ਥੋੜ੍ਹੇ ਚਿਰ ਬਾਅਦ ਪਤਾ ਲੱਗਾ ਵੀ ਇਹਦੇ ਗੋਲੀਆਂ ਵੱਜ ਗਈਆਂ ਵਾ। ਅਸੀਂ ਲੈ ਕੇ ਇੱਥੇ ਹਸਪੀਟਲ ਆ ਗਏ ਹਾਂ। ਹਸਪੀਟਲ ਆਣ ਕੇ ਉਹਨਾਂ ਦੀ ਡੈਥ ਹੋ ਗਈ ਆ। ਮੇਰਾ ਵੱਡਾ ਬ੍ਰਦਰ ਆ ਤੇ ਸਾਡੀ ਇਹੋ ਹੀ ਅਪੀਲ ਆ ਆਮ ਪਾਰਟੀ ਵਾਲਿਆਂ ਭਗਵੰਤ ਮਾਨ ਗਾੜੀ ਕਿ ਸਾਨੂੰ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ ਵਾ, ਠੀਕ ਹੈ ਜੀ।
ਤੇ ਕੀ ਨਾਂ ਸੀ ਤੁਹਾਡੇ ਵੀਰ ਦਾ?
ਇਹਦਾ ਨਾਮ ਬਚਿੱਤਰ ਸਿੰਘ ਹੈ ਜੀ।
ਇਹ ਆਮ ਆਦਮੀ ਪਾਰਟੀ 'ਚ?
ਆਮ ਪਾਰਟੀ ਨਾਲ ਸੰਬੰਧ ਰੱਖਦੇ ਜੀ।
ਕੀ ਲੱਗਦਾ ਤੁਹਾਨੂੰ ਕਿੰਨੇ ਮਤਲਬ ਹੈ?
ਦੇਖੋ ਜੀ, ਇੱਦਾਂ ਕੁਝ ਕਹਿ ਨਹੀਂ ਸਕਦੇ ਜਿੱਦਾਂ ਮਤਲਬ ਕਿ ਕੋਈ। ਹਾਂਜੀ, ਹਾਂਜੀ।
ਤੇ ਕਿੰਨੇ ਵਜੇ ਦੀ ਘਟਨਾ ਹੈ?
ਇਹਨੂੰ 7:30, 7, 7:30 ਦੀ ਘਟਨਾ ਹੈਗੀ।
ਕਿੱਥੋਂ ਆ ਰਹੇ, ਕਿੱਥੇ ਜਾ ਰਹੇ ਸੀ ਇਹ?
ਇਹ ਮਤਲਬ ਕਿ ਨਹੀਂ, ਇੱਥੇ ਅੱਡੇ ਤੇ ਵੈਸੇ ਆਏ ਸੀ ਘਰੇ ਸੌਦਾ ਸੌਦਾ ਲੈ ਕੇ, ਕੋਈ ਲੈਣ ਆਏ ਹੋਣਗੇ ਲੈਣ, ਤੇ ਥੋੜ੍ਹੇ ਚਿਰ ਬਾਅਦ ਸਾਨੂੰ ਘਰੇ ਫੋਨ ਚੱਲ ਗਿਆ ਵੀ ਇੱਦਾਂ ਗੋਲੀਆਂ ਵੱਜੀਆਂ ਉਹਨਾਂ ਦੇ।
ਇਹ ਪਤਾ ਲੱਗਾ ਕਿੰਨੇ ਹਮਲਾਵਰ ਸੀ?
ਨਹੀਂ, ਉਹ ਨਹੀਂ ਪਤਾ ਲੱਗਾ ਜੀ।
ਕਿੰਨੀਆਂ ਗੋਲੀਆਂ ਲੱਗੀਆਂ?
ਗੋਲੀਆਂ ਦੇ ਦੋ ਲੱਗੀਆਂ ਵਾ, ਇੱਕ ਦਾਤਰ ਵੱਜਾ ਲੱਤ ਤੇ।
ਅੱਛਾ, ਦਾਤਰ ਵੀ ਮਾਰਿਆ।
ਹਾਂਜੀ।
ਕਿੱਥੇ ਆ ਕੇ ਡੈਥ ਹੋਈ ਹੈ?
ਇੱਥੇ ਆਣ ਕੇ ਡੈਥ ਹੋ ਗਈ ਹੈ, ਸਾਹ ਲੈਂਦੇ ਇੱਥੇ ਆਣ ਕੇ ਡੈਥ ਹੋ ਗਈ।
ਪ੍ਰਸ਼ਾਸਨ ਆਇਆ?
ਹਾਂਜੀ।
ਪੁਲਿਸ ਪ੍ਰਸ਼ਾਸਨ ਆਇਆ?
ਹਾਂਜੀ, ਪੁਲਿਸ ਪ੍ਰਸ਼ਾਸਨ ਚਲੋ ਆਏ, ਆਪਣੀ ਕਰਦੇ ਕਾਰਵਾਈ ਤੇ ਬਾਕੀ ਸਾਨੂੰ ਇਹੋ ਹੀ ਹੈ ਵੀ ਇਨਸਾਫ ਮਿਲਣਾ ਚਾਹੀਦਾ।
ਕੋਈ ਲੜਾਈ ਝਗੜਾ ਕਿਸੇ ਨਾਲ ਕੋਈ ਗੱਲ?
ਨਹੀਂ, ਕੋਈ ਵੀ ਲੜਾਈ ਝਗੜਾ ਨਹੀਂ ਆ। ਬਾਕੀ ਆਪਾਂ ਤਾਂ ਇਹੋ ਗੱਲ ਕਹਾਂਗੇ, ਇਨਸਾਫ ਮਿਲਣਾ ਚਾਹੀਦਾ। ਦੋ ਇਹਦੀਆਂ ਬੱਚੀਆਂ ਵਾ, ਛੋਟੀਆਂ ਵਾ, ਸਾਲ ਕੁ ਦਾ ਬੱਚਾ ਉਹਦਾ ਇੱਕ, ਠੀਕ ਹੈ ਜੀ। ਤੇ ਜੇ ਆਮ ਪਾਰਟੀ ਨਾਲ ਸੰਬੰਧ ਰੱਖਦਾ ਤੇ ਅਸੀਂ ਤਾਂ ਇਹੋ ਕਹਾਂਗੇ ਕਿ ਸਾਨੂੰ ਮੁੜ ਕੇ ਉਸ ਚੀਜ਼ ਵੱਲੋਂ ਇਨਸਾਫ ਮਿਲਣਾ ਚਾਹੀਦਾ, ਠੀਕ ਹੈ ਜੀ।
ਪਰ ਜਿਹੜੇ ਆਮ ਆਦਮੀ ਪਾਰਟੀ 'ਚ ਕਿੰਨਾ ਕੁ ਇਹ ਜ਼ਿਆਦਾ ਵਿਚਰੇ ਹੋਏ ਸੀ ਆਮ ਆਦਮੀ ਪਾਰਟੀ 'ਚ?
ਵੇਖੋ ਜੀ, ਜਦੋਂ ਆਮ ਪਾਰਟੀ ਚੱਲੀ ਆ ਨਾ ਤੇ ਉਸ ਤੋਂ ਪਹਿਲਾਂ ਮੇਨ ਬੰਦਾ ਹੀ ਇਹੋ ਹੀ। ਜਦੋਂ ਆਮ ਪਾਰਟੀ ਆਈ ਆ ਨਾ, ਹਾਂਜੀ, ਚੌਧਰੀ ਵਾਲੇ ਦੇ ਵਿੱਚ ਸਭ ਤੋਂ ਪਹਿਲਾਂ ਪਹਿਲਾ ਬੰਦਾ ਇਹ ਆ, ਠੀਕ ਹੈ ਜੀ, ਜਿਹਨੇ ਆਪਣੇ ਨਾਲ ਜੋੜਿਆ ਸਾਰੇ ਬੰਦੇ।
ਜੀ, ਐਸਆਈ ਸ਼ੇਰ ਸਿੰਘ।
ਨਸ਼ਹਿਰਾ ਪੰਨੂ।
ਚੌਂਕੀ ਨਸ਼ਹਿਰਾ ਪੰਨੂਆਂ।
ਤੇ ਸਰ, ਕੀ ਗੱਲਬਾਤ ਹੋਈ ਹੈ?
ਇਹ ਜੀ ਮੋਟਰਸਾਈਕਲ ਤੇ ਦੋ ਜਣੇ ਆਏ ਆ। ਇਹ ਆਪਣਾ ਸਿੰਘ ਆ, ਆਪਣਾ ਬਚਿੱਤਰ ਸਿੰਘ ਔਰ ਇਹਨੂੰ ਗੋ/ਲੀ/ਆਂ ਮਾਰ ਕੇ ਜਿਹੜਾ ਚਲੇ ਗਏ ਆ। ਇਹਨੂੰ ਹਸਪਤਾਲ ਲਿਆਂਦਾ ਹੈ ਗੁਰੂ ਨਾਨਕ ਹਸਪਤਾਲ, ਜਿੱਥੇ ਉਹਦੀ ਮੌਤ ਹੋ ਚੁੱਕੀ ਹੈ।
ਡਾਕਟਰਾਂ ਨੇ ਕੀ
ਤੇ ਬਾਕੀ ਸੀਨੀਅਰ ਅਫਸਰ ਤੇ ਕਾਰਵਾਈ ਕਰ ਰਹੇ ਆ।
ਕਿੰਨੇ ਵਜੇ ਸਰ ਘਟਨਾ ਹੈਗੀ ਜੀ ਇਹ?
ਇਹ ਵੀ 6:30 ਦੇ ਲਗਭਗ।
6:30। ਪਤਾ ਲੱਗਾ ਸਰ ਕੋਈ ਹਮਲਾਵਰ ਕਿੰਨੇ ਜਾਂ ਸੀਸੀਟੀਵੀ ਫੁਟੇਜ ਕੋਈ?
ਛੇ ਸੱਤ। ਨਹੀਂ ਨਹੀਂ, ਜੋ ਸੀਨੀਅਰ ਅਫਸਰ ਕਾਰਵਾਈ ਕਰ ਰਹੇ ਨੇ, ਮਾਨਯੋਗ ਐਸਐਸਪੀ ਸਾਹਿਬ ਪਹੁੰਚੇ ਨੇ ਤੇ ਉਹ ਦੱਸ ਸਕਦੇ ਆ।
ਜਿਸ ਤਰ੍ਹਾਂ ਪਰਿਵਾਰ ਕਹਿੰਦੇ ਕਹਿੰਦੇ ਗੋਲੀਆਂ ਨਾਲ ਨਾਲ ਦਾਤਰ ਹੀ ਮਾਰੇ ਗਏ ਸਰ।
ਇਹ ਤੁਹਾਨੂੰ ਇਸ ਤਰ੍ਹਾਂ ਪੋਸਟਮਾਰਟਮ ਕਰਾਵਾਂਗੇ ਤੇ ਉਹ ਤੋਂ ਪਤਾ ਲੱਗੇਗਾ ਨਾ ਕਿ ਕੀ ਕੀ ਹੋਇਆ।
ਹੁਣ ਮੁੱਢਲੀ ਜਾਣਕਾਰੀ ਜੀ ਸਰ ਕੀ ਹੈ, ਮਤਲਬ ਆਪਾਂ ਕੀਤਾ ਹੈ?
ਬਸ ਇਹ ਜੀ ਹੁਣ ਇਹਦੀ ਡੈੱਡ ਬਾਡੀ ਨੂੰ ਜਿਹੜਾ ਵਾ ਸਿਵਲ ਹਸਪਤਾਲ ਲੈ ਕੇ ਚੱਲੇ ਆ। ਸੀਨੀਅਰ ਅਫਸਰਾਂ ਦੇ ਮੁਤਾਬਕ ਅਗਲੀ ਕਾਰਵਾਈ ਸੀਨੀਅਰ ਅਫਸਰ ਕਰਨਗੇ, ਉਹ ਦੱਸ ਸਕਦੇ ਆ ਵੀ ਕੀ ਹੈ।